ਇਹ ਕਿੰਨਾ ਉੱਚਾ ਚਲਾ ਜਾਂਦਾ ਬਾਈ?
ਬਹੁਤ ਉੱਤੇ ਚਲਿਆ ਜਾਂਦਾ।
ਕੋਠੇ ਦੇ ਉੱਪਰ ਰੱਖ ਦਿੰਦੇ ਆ। ਕੱਢ ਨੂੰ ਸਾਰਾ ਕਰ ਦਿਓ ਪੂਰਾ ਕਲੀਅਰ। ਜਾਣ ਦਿਓ, ਜਾਣ ਦਿਓ।
ਅਸੀਂ ਗੱਡੀਆਂ ਲਾਦੇ ਰਹੇ 10 ਚੱਕੀਆਂ ਉਹਦੇ ਉੱਤੇ ਜਾ ਵੜਦਾ।
ਬਾਈ ਕਹਿੰਦਾ 10 ਚੱਕੀ ਗੱਡੀ ਲੱਦ ਦਿੰਦੇ ਆ ਉੱਪਰ ਦੀ।
ਹਾਂਜੀ,
ਦੇਖ ਓਕੇ, ਤੇ ਦੇਖ ਬਾਈ, ਕਰੇ ਹੇਠਾਂ ਨੂੰ ਇਹਨੂੰ ਸਰ।
ਆਹ ਥੱਲੇ ਗਿਆ। ਆਹ ਜੈਕ ਜੁਕ ਵੇਖ ਲੈ ਵੀਰੇ, ਕਿਤੋਂ ਲੀਕਿੰਗ ਨਹੀਂ ਹੋਈ ਜਾਂ ਦੇਖੋ,
ਹਾਂ ਧਰਮੇ, ਜੈਕ ਚੈੱਕ ਕਰਵਾ ਦਿਆਂ ਦੇ, ਜੈਕਾਂ ਦੀ ਕੋਈ ਲੀਕਿੰਗ ਨਹੀਂ ਹਨਾ, ਪੂਰਾ ਤਸੱਲੀ ਵਾਲਾ ਕੰਮ ਹੋਇਆ ਹੋਇਆ ਬਾਈ ਉਹਨਾਂ ਦਾ।
ਕਿਤੋਂ ਨਹੀਂ ਲੀਕਿੰਗ।
ਤੇ ਚਾਰ ਜੈਕ ਲੱਗੇ ਹੋਇਆ ਬਾਈ ਹਨਾ, ਉਹਨੂੰ ਅਲੱਗ ਲੱਗੇ ਹੋਇਆ ਤੇ ਇਹ ਅਲੱਗ ਲੱਗੇ ਹੋਇਆ।
ਆਹ ਚਾਰ ਜੈਕ ਵੀਰੇ।
ਤੇ ਕਰ ਦਿਓ ਬਾਈ ਹੇਠਾਂ ਕਰੇ ਉਹਨੂੰ ਲਾਡੀ। ਅੱਜ ਮਿੱਤਰੋ ਪਿੰਡ ਆਪਾਂ ਕੱਚਰ ਭੰਨ ਪਹੁੰਚ ਗਏ। ਇਹ ਪਿੰਡ ਕਿੱਥੇ ਪੈ ਜਾਂਦਾ ਹੈ? ਜੇ ਗੱਲ ਕਰੀਏ ਜੀਰੇ ਦੀ ਤਾਂ ਤਹਿਸੀਲ ਇਹ ਪਿੰਡ ਨੂੰ ਜੀਰਾ ਪੈ ਜਾਂਦੀ ਹੈ ਤੇ ਜ਼ਿਲ੍ਹਾ ਪੈ ਜਾਂਦਾ ਫਿਰੋਜ਼ਪੁਰ। ਜਿਹੜੇ ਘਰੇ ਪਹੁੰਚੇ ਆ ਨਾ ਅੱਜ, ਤੁਹਾਨੂੰ ਉੱਥੇ ਬਾਕਮਾਲ ਚੀਜ਼ਾਂ ਦਿਖਾਉਣੇ ਆ। ਬਾਕਮਾਲ ਚੀਜ਼ਾਂ ਕਿਉਂ ਨੇ? ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਵਿਕਾਊ ਹੁੰਦੀਆਂ ਨੇ। ਬਹੁਤ ਸਾਨੂੰ ਸੱਜਣ ਫੋਨ ਲਾਉਂਦੇ ਹੁੰਦੇ ਆ। ਪਿੱਛੇ ਜੇ ਅਸੀਂ ਇੱਕ ਰੈਕੋਰਡ ਵੀਡੀਓ ਕਰਕੇ ਆਏ ਸੀ ਲੋਡਰ ਦੀ, ਉਹ ਜਦੀ ਵਿਕ ਗਿਆ ਸੀ 20 ਕੁ ਮਿੰਟਾਂ ਦੇ ਵਿੱਚ ਵੀਡੀਓ ਪਾਉਣ ਤੋਂ ਬਾਅਦ। ਉਦੋਂ ਦੇ ਸਾਨੂੰ ਨਾ ਭਰਾ ਇੰਨੇ ਕੁ ਫੋਨ ਲਾਉਣ ਲੱਗੇ, ਬਈ ਯਾਰ ਕੋਈ ਲੋਡਰ ਵਿਕਾਊ ਹੋਵੇ, ਲੋਡਰ ਵਿਕਾਊ ਹੋਵੇ। ਪਰ ਜਿਹੜੇ ਸੱਜਣਾ ਦੇ ਘਰੇ ਇਹ ਹੁੰਦੇ ਆ, ਉਹ ਬਹੁਤ ਘੱਟ ਵੇਚਦੇ ਆ। ਘੱਟ ਕਿਉਂ ਵੇਚਦੇ ਆ? ਕਿਉਂਕਿ ਅੱਜ ਕੱਲ੍ਹ ਨਾ ਜਿਵੇਂ ਕਹਦੀਏ ਵੀ ਬੰਦੇ ਦੇ ਕਰਨ ਵਾਲਾ ਕੋਈ ਕੰਮ ਰਿਹਾ ਹੀ ਨਹੀਂ। ਰੇਹ ਵਾਲੀਆਂ ਟਰਾਲੀਆਂ ਭਰਨੀਆਂ ਨੇ ਤਾਂ ਵੀ ਲੋਡਰ ਦਾ ਕੰਮ ਹੈ ਹਨਾ, ਹੋਰ ਕੋਈ ਸਮਾਨ ਇੱਧਰ ਉੱਧਰ ਚੱਕ ਕੇ ਰੱਖਣਾ, ਜਾਣੀ ਕਿ ਜਿੰਨੀ ਕੁ ਕਹਦੀ ਉਦੋਂ ਵੱਧ ਲੋੜ ਹੈ। ਪਰ ਅੱਜ ਇੱਕ ਲੋਡਰ ਨਹੀਂ ਮਿੱਤਰੋ, ਜਿਹੜੇ ਘਰੇ ਪਹੁੰਚੇ ਅੱਜ ਦੋ ਲੋਡਰ ਵਿਕਾਊ ਖੜੇ ਨੇ। ਧਰਮ ਇੱਕ ਤਾਂ ਇੱਧਰ ਫਾਰਮ 60 ਤੇ ਫਿੱਟ ਕੀਤਾ ਹੋਇਆ, ਪੂਰਾ ਗੱਲਬਾਤ ਐਂਡ ਹੈ, ਤੇ ਇੱਧਰਲੇ ਪਾਸੇ ਖੜਾ 32 30 ਟਰੈਕਟਰ। ਪਹਿਲਾਂ ਤਾਂ ਜਿਹੜੇ ਸੱਜਣ ਦੇ ਘਰੇ ਖੜੇ ਆ ਉਹਦੇ ਨਾਲ ਮਿਲਾ ਦਈਏ, ਉਸ ਤੋਂ ਬਾਅਦ ਫਿਰ ਕੀ ਰੇਟ ਦੇ ਵਿੱਚ ਬਣਨਗੇ, ਕੀ ਡਿਟੇਲ ਆ, ਸਾਰਾ ਕੁਝ ਦੱਸ ਦਾਂਗੇ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ ਲਾਡੀ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਬਾਈ।
ਬਈ ਤੁਹਾਨੂੰ ਜੀਰਾ ਇੱਥੋਂ ਕਿੰਨੀ ਦੂਰ ਪੈ ਗਿਆ?
6 ਕਿਲੋਮੀਟਰ ਵਾਲਾ ਵੀਰੇ।
ਤਹਿਸੀਲ ਵੀ ਤੁਹਾਨੂੰ ਜੀਰਾ ਪੈਂਦੀ ਆ।
ਹਾਂਜੀ ਹਾਂਜੀ ਜੀ।
ਪਿੰਡ ਤੁਹਾਡਾ ਕੱਚਰ ਭੰਨ, ਡਿਸਟ੍ਰਿਕਟ ਇਹਨੂੰ ਪੈਂਦਾ ਫਿਰੋਜ਼ਪੁਰ ਹੀ।
ਕੱਚਰ ਭਾਨਾ ਵੀਰੇ, ਫਿਰੋਜ਼ਪੁਰ।
ਮੈਂ ਕਿਹਾ ਵੀ ਕਿਤੇ ਆਪਾਂ ਨਾ ਡਾਊਟ ਕੱਢ ਲਈਏ, ਮੈਂ ਕਿਤੇ ਗਲਤ ਨਾ ਕਹਿ ਦਾਂ ਸੱਜਣਾਂ ਨੂੰ।
ਨਹੀਂ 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 ਵੀਰੇ, ਹਾਂ ਨਹੀਂ ਨਹੀਂ, ਸਹੀ ਹੈ ਬਾਈ।
ਤੇ ਵੀਰੇ ਇਹ ਆਪਾਂ ਦੋ ਲੋਡਰ ਵਿਕਾਊ ਨੇ ਆਪਣੇ ਲਵੇ ਹੈ।
ਹਾਂਜੀ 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 ਹਾਂਜੀ, 32 30 60।
ਇਹ ਹੈਗਾ 3230 ਨਿਊ ਹਾਲੈਂਡ ਤੇ ਇਹ ਹੈਗਾ ਫਾਰਮ 60 ਹਨਾ।
ਹਾਂਜੀ
ਤੇ ਆਪਾਂ ਜੇ ਗੱਲ ਕਰੀਏ ਬਈ, ਪਹਿਲਾਂ ਤਾਂ ਆਪਾਂ ਥੋੜਾ ਜਿਹਾ ਦੱਸ ਦਈਏ ਟਰੈਕਟਰ ਬਾਰੇ ਹਨਾ।
ਹਾਂਜੀ ਹਾਂਜੀ।
ਇਹ ਟਰੈਕਟਰ ਫਾਰਮ 60 ਜਿਹੜਾ ਕਿੰਨਾ ਮਾਡਲ ਹੈ?
ਇਹ 99 ਮਾਡਲ ਹੈ ਵੀਰੇ।
99 ਮਾਡਲ ਹੈ।
ਹਾਂਜੀ।
ਤੇ ਚੱਲ ਚਲਾਵੇ ਦਾ ਕਿਵੇਂ ਆ?
ਓਕੇ ਐਨ ਪੂਰਾ ਓਕੇ।
ਪੂਰਾ ਓਕੇ ਆ। ਬਾਕੀ ਨਾ ਟਰੈਕਟਰ ਦਾ ਸੱਜਣੋਂ ਖੜਾਵਾ ਦੱਸ ਦਿੰਦਾ, ਤਾਂ ਮੈਂ ਟਰੈਕਟਰ ਦੀ ਗੱਲਬਾਤ ਦਿਖਾ ਦੂਗੀ ਆ ਹਨਾ। ਪੂਰਾ ਘੈਂਟ ਟਰੈਕਟਰ ਆ, ਮੂਹਰਲੀ ਜੋੜੀ ਹੈਗੀ ਜਮਾਂ ਹੀ ਨਵੀਂ ਵੀਰੇ ਹਨਾ, ਇਹ BKT ਦੀ ਜੋੜੀ ਆ।
ਹਾਂਜੀ ਹਾਂਜੀ
ਓਕੇ, ਤੇ ਆਹ ਸਾਰੀ ਚੈੱਕ ਕਰਵਾ ਦੇ ਕੰਡੀਸ਼ਨ, ਬਿਲਕੁਲ ਸੁੱਕਾ ਟਰੈਕਟਰ ਪਿਆ, ਕੋਈ ਲੀਕਿੰਗ ਦੀ ਸਮੱਸਿਆ ਨਹੀਂ ਹੈਗੀ। ਤੇ ਜੇ ਗੱਲ ਕਰੀਏ ਇਧਰੋਂ ਮਗਰਾੜ ਵੀ ਚੈੱਕ ਕਰਵਾ ਦੇ ਹਨਾ, ਤੇ ਰਿਮ ਵੀ ਚੈੱਕ ਕਰਵਾ ਦੇ, ਮਗਰਾੜਾਂ ਦਾ ਅੰਦਰੋਂ ਵੀ ਚੈੱਕ ਕਰਵਾ ਦੀ। ਤੇ ਹੁਣ ਆਪਾਂ ਬਾਈ ਨਾ ਲਾਡੀ ਨੂੰ ਪੁੱਛਦੇ ਆਂ ਵੀ ਇਹ ਕੀ ਗੱਲਬਾਤ ਆ, ਲਾਈਟਾਂ ਲੂਟਾਂ ਸਾਰੀਆਂ ਨਵੀਆਂ ਨੇ, ਕਿਉਂਕਿ ਇਹ ਕੰਮ ਹੀ ਲਾਈਟਾਂ ਦਾ ਟਰੈਕਟਰ ਦਾ ਨਾ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਮੈਨੂੰ ਇਹ ਦੱਸਿਓ, ਇਹ ਜਿਹੜਾ ਸਿਸਟਮ ਤੁਹਾਡਾ ਲਵਾਇਆ ਹੋਇਆ ਇਹ ਕਿੱਥੋਂ ਵਾਲਿਆਂ ਦਾ ਲਵਾਇਆ ਹੋਇਆ?
ਹਾਂਜੀ ਹਾਂਜੀ। ਇਹ ਤਲਵੰਡੀ ਭਾਈ ਆਪਣੀ ਮਸ਼ਹੂਰ ਸੰਦਾਂ ਦੀ ਜਿੱਥੇ ਭਾਈ ਮਸ਼ਹੂਰ, ਸਾਰੇ ਆਲ ਵਰਲਡ 'ਚ ਮਸ਼ਹੂਰ, ਮੈਂ ਮੰਨ ਲਓ ਤਲਵੰਡੀ ਮਸ਼ਹੂਰ ਆਪਣੀ।
ਤਲਵੰਡੀ ਭਾਈ, ਓਕੇ, ਮਸ਼ਹੂਰ ਹੈ, ਇਹ ਤਾਂ ਗੱਲ ਹੈਗੀ ਆ। ਹਾਂਜੀ, ਇਹ ਜਿਵੇਂ ਨਾ ਕਈ ਚੀਜ਼ਾਂ ਹੁੰਦੀਆਂ ਨੇ, ਜਿਵੇਂ ਅਗਲਾ ਕਹਿੰਦਾ ਜਦੋਂ ਉੱਥੋਂ ਉਹ ਚੀਜ਼ ਵਧੀਆ ਬਣਦੀ ਹੈ, ਤਲਵੰਡੀ ਭਾਈ ਦੇ ਵਿੱਚ ਤੁਹਾਡੇ ਇਹ ਲੋਡਰ ਵਧੀਆ ਬਣਦੇ ਆ।
ਹਾਂਜੀ ਹਾਂ, ਲੋਡਰ ਵੀ ਵਧੀਆ, ਉਹ ਹਰੇਕ ਸੰਦ ਹੀ ਵਧੀਆ ਬਣਦਾ ਜੀ।
ਅੱਛਾ, ਤਲਵੰਡੀ ਭਾਈ ਤੋਂ।
ਹਾਂਜੀ ਹਾਂਜੀ ਹਾਂਜੀ, ਹਰੇਕ ਸੰਦ ਦੀ ਹਾਲ ਕਿਰਾਏ ਸਾਰਾ ਕੁਝ ਹੀ ਬਣਦਾ ਜੀ।
ਓਕੇ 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 ਬਾਈ, ਇਹ ਹੈਗਾ 99 ਮਾਡਲ ਹਨਾ।
ਹਾਂਜੀ ਹਾਂਜੀ।
ਚੱਲ ਚਲਾ ਤੁਸੀਂ ਦੱਸਤਾ ਪੂਰਾ ਓਕੇ ਆ।
ਓਕੇ ਜੀ, ਓਕੇ, ਬਿਲਕੁਲ ਪ੍ਰੈਸ਼ਰ ਹੋਇਆ।
ਅੱਛਾ, ਪ੍ਰੈਸ਼ਰ ਹੋਇਆ ਹੋਇਆ ਧਰਮੇ, ਦੇਖੋ ਇਹ ਪਾਵਰ ਹੋਇਆ ਹੋਇਆ।
ਹਾਂਜੀ, ਪ੍ਰੈਸ਼ਰ ਕਰਾਇਆ, ਪਾਵਰ ਹੋਇਆ।
ਤੇ ਬਈ ਜਿਹੜਾ ਆਹ ਸਿਸਟਮ ਲੱਗਿਆ ਹੋਇਆ ਇਹ ਤਲਵੰਡੀ ਭਾਈ ਤੋਂ ਲਵਾਇਆ, ਤੇ ਇਹ ਤੁਸੀਂ ਹੁਣ ਸੇਲ ਕਰਨਾ, ਪਹਿਲਾਂ ਬਕਾਊ ਕਿਉਂ ਕਰਨਾ, ਮੈਨੂੰ ਇਹ ਗੱਲ ਦੱਸਿਓ।
ਤਲਵੰਡੀ ਭਾਈ ਤੋਂ ਲਵਾਇਆ। ਹਾਂਜੀ ਹਾਂਜੀ, ਸੇਲ ਆਪਾਂ ਬੇਲਰ ਦਾ ਕੰਮ ਕਰਦੇ ਸਾਈਲੇਜ ਦਾ।
ਅੱਛਾ,
ਹਾਂਜੀ, ਉਹ ਆਪਾਂ ਛੱਡਤਾ ਤੇ ਇਸ ਕਰਕੇ ਕਰਦੇ ਹਾਂ।
ਉਹ ਕੰਮ ਛੱਡਤਾ ਤੁਸੀਂ ਨੇ, ਇਸ ਕਰਕੇ ਬਕਾਊ ਹੈ।
ਹਾਂਜੀ ਹਾਂਜੀ ਹਾਂਜੀ, ਇਸੇ ਕਰਕੇ।
ਓਕੇ, ਤੇ ਬਈ ਇਹਨੂੰ ਥੋੜਾ ਜਿਹਾ ਦਿਖਾਇਓ ਵੀ ਇਹ ਚੱਲਦਾ ਚੁਲਦਾ ਪੂਰਾ ਓਕੇ ਆ ਹੈ, ਤੇ ਥੋੜਾ ਜਿਹਾ ਕਰ ਵੀ ਦਿਓ ਹਨਾ, ਚੈੱਕ ਕਰਵਾ ਦਿਓ।
ਓਕੇ ਓਕੇ ਵੀਰੇ, ਓਕੇ ਐਨ। ਹਾਂ ਠੀਕ ਹੈ।
ਉਸ ਤੋਂ ਬਾਅਦ ਇਹ ਹੁੰਦਾ ਬਈ ਜਿਹੜਾ ਸੱਜਣ ਹੁਣ ਇਹ ਨਹੀਂ ਪਤਾ ਆਪਣੀ ਵੀਡੀਓ ਕੋਈ 200 ਕਿਲੋਮੀਟਰ ਤੋਂ ਦੇਖਦਾ ਜਾਂ 400 ਕਿਲੋਮੀਟਰ ਤੋਂ ਦੇਖਦਾ, ਆਪਾਂ ਨੂੰ ਤਸੱਲੀ ਕਰਵਾ ਦਈਏ ਹਨਾ।
ਨਹੀਂ ਨਹੀਂ, ਚਲਾ ਕੇ ਬਿਲਕੁਲ ਬਿਲਕੁਲ,
ਹਾਂ ਧਰਮੇ, ਆ ਸਾਰਾ ਨਾ ਆਪਾਂ ਜਿਵੇਂ ਕਹਿ ਦਈਏ ਮੂਹਰਲਾ ਲੋਡਰ ਸਾਰਾ ਬਾਸਕ ਸਾਰੀ ਦਿਖਾਉਣੀ ਆ ਇਹ ਬਾਕਟ ਹਨਾ। ਦੇਖੋ, ਹਾਂ ਦੇਖ ਇਹ ਕਿੰਨਾ ਉੱਚਾ ਚਲਾ ਜਾਂਦਾ ਬਾਈ, ਕੋਠੇ ਦੇ ਉੱਪਰ ਰੱਖ ਦਿੰਦੇ ਆ।
ਬਹੁਤ ਉੱਤੇ ਚਲਿਆ ਜਾਂਦਾ।
ਕੱਢ ਨੂੰ ਸਾਰਾ ਕਰ ਦਿਓ ਪੂਰਾ ਕਲੀਅਰ, ਜਾਣ ਦਿਓ ਜਾਣ ਦਿਓ।
ਐਂ ਗੱਡੀਆਂ ਲਾਦੇ ਰਿਹਾ 10 ਚੱਕੀਆਂ ਉਹਦੇ ਉੱਤੇ ਜਾ ਵੜਦਾ।
ਬਾਈ ਕਹਿੰਦਾ 10 ਚੱਕੀ ਗੱਡੀ ਲੱਦ ਦਿੰਦੇ ਆ ਉੱਪਰ ਦੀ।
ਹਾਂਜੀ,
ਦੇਖ ਓਕੇ, ਤੇ ਦੇਖ ਬਾਈ ਕਰੇ ਹੇਠਾਂ ਨੂੰ ਇਹਨੂੰ ਸਰ।
ਆਹ ਕੰਨੇ ਗਿਆ। ਆਹ ਜੈਕ ਜੁਕ ਵੇਖ ਲੈ ਵੀਰੇ, ਕਿਤੋਂ ਲੀਕਿੰਗ ਨਹੀਂ ਹੋਈ ਜਮਾਂ ਦੇਖੋ,
ਹਾਂ ਧਰਮੇ, ਜੈਕ ਚੈੱਕ ਕਰਵਾ ਦਿਆ ਦੇ, ਜੈਕਾਂ ਦੀ ਕੋਈ ਲੀਕਿੰਗ ਨਹੀਂ ਹਨਾ, ਪੂਰਾ ਤਸੱਲੀ ਵਾਲਾ ਕੰਮ ਹੋਇਆ ਹੋਇਆ ਬਾਈ ਉਹਨਾਂ ਦਾ।
ਕਿਤੋਂ ਨਹੀਂ ਲੀਕਿੰਗ।
ਤੇ 4 ਜੈਕ ਲੱਗੇ ਹੋਇਆ ਬਾਈ ਹਨਾ, ਉਹਨੂੰ ਅਲੱਗ ਲੱਗੇ ਹੋਇਆ ਤੇ ਇਹ ਅਲੱਗ ਲੱਗੇ ਹੋਇਆ।
ਆਹ ਚਾਰ ਜੈਕ
ਤੇ ਕਰ ਦਿਓ ਬਾਈ ਹੇਠਾਂ ਕਰੇ ਇਹਨੂੰ ਲਾਡੀ। ਦੇਖ
ਆਮ ਹੌਲੀ ਹੌਲੀ ਆਉਂਦੇ, ਪ੍ਰੈਸ਼ਰ ਵੇਖ ਲਾ, ਸਪੀਡ ਬਹੁਤ ਆ।
ਸਪੀਡ ਵੀ ਬਹੁਤ ਹੈ ਇਹਦੀ। ਹੋਰ ਕਰ ਦਿਓ ਹੇਠਾਂ। ਹਾਂ
ਥੱਲੇ ਮੁੜਦੀ ਬਾਗਟ
ਪੂਰਾ ਸ਼ੌਂਕ ਦੇ ਨਾਲ ਦੇਖ, ਮਜ਼ਬੂਤੀ ਵਾਸਤੇ ਵੀ ਬਾਹਲੀ ਆ, ਇਹ ਨਹੀਂ ਕੋਈ ਹਲਕਾ ਜਿਹਾ ਨਹੀਂ ਲੱਗਿਆ ਹੋਇਆ। ਦੇਖੋ ਇਹ ਗੱਲਬਾਤ ਬਣ ਗਈ। ਕਰ ਦਿਓ ਲਾਡੀ ਬੰਦ ਵੀਰੇ ਇਹਨੂੰ।
ਐਂ ਰੱਖ ਕੇ ਵੀਰੇ, ਐਂ ਮੁੜ ਜਾਂਦਾ ਏ।
ਹਾਂ
ਮੰਨ ਲਓ ਐਂ ਰੱਖ ਕੇ ਐਂ ਮੁੜ ਜਾਂਦਾ, ਐਂ ਚੱਕੀ ਜਾਂਦੀ ਜੇ ਚੀਜ਼, ਐਂ ਚੱਕ ਲੈਣੀ ਚੀਜ਼ ਕੋਈ।
ਹਾਂ, ਐਂ ਚੱਕ ਲੈਂਦਾ।
ਐਂ ਬਾਗਟ ਮੁੜ ਗਈ।
ਹਾਂ
ਆ ਵੇ ਲੋ
ਦੇਖ
ਕਿੰਨੀ ਬਾਗਟ ਮੁੜ ਗਈ ਹੈ।
ਠੀਕ ਆ, ਕਰਿਓ ਬੰਦ ਇਹਨੂੰ।
ਹਾਂਜੀ, ਜਿੱਥੇ ਮਰਜ਼ੀ ਲੈ ਜਾਓ ਇਹਨੂੰ।
ਯਾਰ ਪੂਰਾ ਘੈਂਟ ਗੱਲਬਾਤ ਆ ਹਨਾ। ਬੰਦ ਕਰ ਦਿਓ ਵੀਰੇ ਇਹਨੂੰ ਹਨਾ। ਇਹ ਤੁਸੀਂ ਮਤਲਬ ਸੈਲ ਜਾਲੀ 'ਚ ਗੱਠਾਂ ਚੱਕਦੇ ਸੀ ਇਹਦੇ ਨਾਲ, ਇਹਦੇ ਵਿੱਚ ਕਿੰਨੀਆਂ ਆ ਜਾਂਦੀਆਂ ਨੇ ਬਈ ਗੱਠਾਂ?
ਹਾਂਜੀ ਹਾਂਜੀ, ਸਾਈਡ ਇਹਦੇ ਤਿੰਨ ਤਾਂ ਖੁੱਲੀਆਂ ਡੁੱਲੀਆਂ ਪੈਂਦੀਆਂ ਇਹਦੇ।
ਤਿੰਨ ਚਾਰ ਤਾਂ ਖੁੱਲੀਆਂ ਡੁੱਲੀਆਂ ਪੈ ਜਾਂਦੀਆਂ ਨੇ।
5 ਫੁੱਟ ਮੇਰੇ ਹਿਸਾਬ ਨਾਲ ਹੈਗੀ ਹੈ ਵੀਰੇ।
ਅੱਛਾ ਬਈ ਇਹਦੀ ਡਿਮਾਂਡ ਕੀ ਹੈ, ਆਪਾਂ ਕਿੰਨੇ ਦਾ ਮਤਲਬ ਦੇਣਾ?
ਹਾਂਜੀ, ਡਿਮਾਂਡ ਵੀਰੇ ਇਹ ਦੇ ਦਾਂਗੇ ਆਪਾਂ 3,85,000 ਦਾ।
3,85,000 ਦਾ।
ਹਾਂਜੀ,
ਕੰਮ ਤਾਂ ਤੁਹਾਡਾ ਹੋਇਆ ਹੋਇਆ ਪੂਰਾ ਹੀ ਤਸੱਲੀ ਵਾਲਾ, ਇਹਦੇ ਵਿੱਚ ਤਾਂ ਕੋਈ ਮਤਲਬ
ਹਾਂ ਤਸੱਲੀ ਆਹ ਵੇਖ ਲਓ ਵੀਰੇ, ਰੰਗ ਵੀ ਨਹੀਂ ਲੱਥਾ, ਮੰਨ ਲਓ ਮਾੜਾ ਮੋੜੀ ਆ ਕਿਤੋਂ, ਐਨ ਓਕੇ ਆ, ਕੋਈ ਜੈਕ ਨਹੀਂ ਅਜੇ ਤੱਕ ਲੀਕ ਹੋਇਆ ਇਹਦਾ।
ਵੈਸੇ ਵੀ ਨਵਾਂ ਹੀ ਲਵਾਇਆ ਹੋਊ ਮੈਂ ਕਹਿਣਾ ਬਈ। ਕਿੰਨਾ ਕੁ ਟਾਈਮ ਹੋ ਗਿਆ ਉਹ ਤੁਹਾਨੂੰ?
ਹਾਂਜੀ ਹਾਂਜੀ, ਨਵਾਂ ਲਵਾਇਆ, ਇਹ ਲਵਾਇਆ ਅਸੀਂ 22 'ਚ ਲਵਾਇਆ ਵੀਰੇ।
ਓਕੇ ਓਕੇ, ਯਾਰ ਤੁਹਾਡਾ ਸਾਹ ਬਹੁਤ ਆ ਬਈ।
ਹਾਂਜੀ ਹਾਂਜੀ,
ਦੇਖੀ ਧਰਮੇ, ਕੋਈ ਜਿਵੇਂ ਨਵੀਂ ਗੱਲਬਾਤ ਹੀ ਹੈ, ਜਿਵੇਂ ਕਹਿੰਦੀ ਹੁਣ ਜਿਵੇਂ ਅਸੀਂ ਅੰਦਰ ਹੀ ਲਾਉਣੇ ਹੋ।
ਹਾਂਜੀ ਹਾਂਜੀ, ਅੰਦਰ ਵੀਰੇ ਖੜੇ ਰਹਿੰਦੇ ਐ ਥੋੜੋ ਵੱਲ ਅੰਦਰ ਲਾਉਣੇ ਆ।
ਓਕੇ, 3,85,000 ਰੁਪਏ ਦਾ ਰੇਟ ਆ।
ਹਾਂਜੀ
ਤੇ ਕੋਈ ਦੇਣ ਲੈਣ ਵਾਲੀ ਗੱਲ ਜੀ, ਮਤਲਬ ਜੇ ਕੋਈ ਸੱਜਣ ਆਵੇ ਲੈ ਕੇ ਜਾਵੇ, ਕਿਉਂਕਿ ਲੈਣ ਵਾਲੇ ਬਹੁਤ ਹੀ ਸੱਜਣ ਬੈਠੇ ਆ ਜਿਨ੍ਹਾਂ ਨੂੰ ਇਹ ਚੀਜ਼ ਦੀ ਜ਼ਰੂਰਤ ਹੈ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਇਹ ਜਿਹਾ ਮਤਲਬ ਉਹ ਨਹੀਂ ਕਰਨਾ ਵੀ ਅਗਲਾ ਕਹੇ ਜਿਹਾ ਰੇਟ ਵਾਲਾ ਮੈਂ ਫੋਨ ਨਹੀਂ ਲਾਉਂਦਾ। ਇਹ ਜਿਹਾ ਰੇਟ ਲਾ ਦੋ ਵੀ ਜਿਹੜਾ ਆਵੇ ਤਾਂ ਭਰਾ ਲੈ ਕੇ ਜਾਵੇ।
ਅੱਛਾ, ਕੋਈ ਨਹੀਂ, ਕਰ ਦਾਂਗੇ ਹੋਰ ਮਾਨ ਤਾਨ,
ਕਿੰਨਾ ਕੁ ਕਰਦੀ ਹੈ 385 ਦੇ ਵਿੱਚੋਂ?
10,000 ਮਾਨ ਕਰ ਦਾਂਗੇ।
3 ਲੱਖ ਰਹਿ ਗਿਆ 75,000 ਹੈ।
75।
ਜੇ ਮੈਂ ਥੋੜਾ ਜਿਹਾ ਮੈਂ ਲੈਸ ਕਰਦਾ ਹੈ 3,60,000 ਦਾ ਦਵਾ ਦਾਂਗੇ।
ਕੋਈ ਨਹੀਂ, ਕਰ ਦਿਓ ਤੁਸੀਂ, ਕਰ ਦਿਓ, ਕੋਈ ਗੱਲ
ਬੜਾ ਘੱਟ ਤਾਂ ਨਹੀਂ ਕਹਤਾ?
ਨੀ। ਚਲੋ ਕੋਈ ਨਹੀਂ, ਜੇ ਕਹਿ ਤੁਸੀਂ ਕੋਈ ਗੱਲ।
3 ਲੱਖ ਤੇ ਮਿੱਤਰੋ 60,000 ਦੇ ਵਿੱਚ ਨਾ ਸਮੇਤ ਕੰਪਲੀਟ 99 ਮਾਡਲ ਟਰੈਕਟਰ ਆ, ਪੰਜਾਬ ਦਾ ਨੰਬਰ ਹੈ ਨਾ ਜੀ। ਚੱਲ ਚਲਾਵੇ ਤਾਂ ਪੂਰਾ ਓਕੇ, ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਹੈ।
ਹਾਂਜੀ, 50 ਪੂਰਾ ਵੀਰੇ। ਪਤਾ ਵੀਰੇ, ਅਸੀਂ ਇਹ ਚੀਜ਼ ਨਾ ਮੰਨ ਲਓ ਵੀ ਫਿੱਟ ਕਰਾਈ ਆ, ਵੀ ਮੰਨ ਲਓ ਕੋਈ ਚੀਜ਼ ਮੰਨ ਲਓ ਫਿਰ ਇਹ ਨਾ ਖੁੱਲਦਾ ਨਹੀਂ ਕੋਈ, ਮੰਨ ਲਓ ਹੁੰਦਾ ਮਾੜਾ ਮੋੜ ਕੋਈ ਸੀਲ ਕਿਤੋਂ ਮਾੜੀ ਮੋੜ ਲੀਕ ਆ, ਓਕੇ ਕਰਾਇਆ ਕੰਮ, ਵੀ ਇਹ ਭਲਕੇ ਇਹ ਨਾ ਵੀ ਸਮੱਸਿਆ ਆਵੇ ਵੀ ਇਹਨੂੰ ਭਜਾਈ ਫਿਰ ਗਏ ਕਿਤੇ।
ਹਾਂਜੀ ਹਾਂ, ਓਕੇ, ਆਹ ਵੀ ਗੱਲ ਘੈਂਟ ਹੈ। ਦੇਖ ਧਰਮੇ ਬਾਈ ਕਹਿੰਦਾ ਸਿਸਟਮ ਫਿੱਟ ਕਰਾਉਣ ਤੋਂ ਪਹਿਲਾਂ ਟਰੈਕਟਰ ਦਾ ਕੰਮ ਕਰਾਇਆ।
ਹਾਂ, ਇਹ ਨਹੀਂ, ਓਕੇ ਕੰਮ ਕਰਾਇਆ ਇਹਨਾਂ ਦਾ। ਹਾਂ, ਪਹਿਲਾਂ ਟਰੈਕਟਰ ਲਾਇਆ ਵੀ ਮਗਰੋਂ ਸਾਨੂੰ ਜਿੱਥੇ ਵੀ ਆਪਣੇ ਤਲਵੰਡੀ ਭਾਈ ਲਾਉਣ ਗਏ ਨਾ, ਉਹਦੇ ਵੀਰੇ ਹੁਣ ਇਹਨਾਂ ਇਹਦਾ ਟਰੈਕਟਰ ਪਹਿਲਾਂ ਲਾਓ, ਉਹਦਾ ਮਾੜਾ ਮੋੜ ਕਿਤੋਂ ਲੀਕਿੰਗ ਸ਼ੀਕਿੰਗ ਜਾਂ ਮਗਰੋਂ ਨਹੀਂ ਇਹ ਖੁੱਲਣਾ।
ਇਹ ਵੀ ਗੱਲ ਸਹੀ ਹੈ ਵੀ ਵਰਕਸ਼ਾਪ ਦੇ ਵਿੱਚ ਹਾਂ ਕਿਤੇ ਬਾਅਦ ਦੇ ਵਿੱਚ ਆਪਾਂ ਇਸੇ ਤਰ੍ਹਾਂ ਲੈ ਕੇ ਹਾਂ, ਬਾਕੀ ਜ਼ੋਰ ਦਾ ਕੰਮ ਆ ਬਈ, ਮਾੜੇ ਟਰੈਕਟਰ ਨੇ ਕੰਮ ਵੀ ਨਹੀਂ ਦੇਣਾ।
ਜ਼ੋਰ ਦਾ ਕੰਮ। ਅਸੀਂ ਕੱਲ ਗਏ ਆ, ਮੰਨ ਲਓ ਪੱਕੀ ਮਿੱਟੀ ਪੱਟੀ, ਇਹ ਥੋੜਾ ਪਰਵਾਹ ਕਰਦਾ ਜੀ।
ਹਾਂਜੀ, ਅੱਛਾ
ਹਾਂਜੀ, ਵਧੀਆ ਪੜਤੀ ਮਿੱਟੀ ਸਾਰੀ।
ਠੀਕ ਹੈ।
ਅਸੀਂ ਹੁਣ ਟਰਾਲੀ ਮਿੱਟੀ ਭਰਨੀ ਆ, ਕੁਛ ਕਰਨਾ, ਲੋੜ ਐ ਨਜ਼ਾਰੇ।
ਹਾਂਜੀ, ਇਹਦੇ ਨਾਲ ਇਹ ਹੋਰ ਵੀ ਆ ਕੋਠੇ ਤੇ। ਵੈਸੇ ਤਾਂ ਹੁਣ ਅੱਜ ਕੱਲ ਫਰਸ਼ ਲਾਉਣ ਲੱਗ ਜੇ, ਹਾਂ ਕੋਠੇ ਤੇ ਚਾਹ ਵੀ ਪਾਉਣਾ ਇਹਨੂੰ, ਪਰ ਉੱਪਰ ਰੱਖ ਦੋ।
ਅਸੀਂ ਫੇਰੀ ਮਿੱਟੀ, ਫੇਰੀ ਮਿੱਟੀ ਅਸੀਂ ਵੀਰੇ ਉਧਰ ਬਾਹਰ ਫੇਰੀ ਮਿੱਟੀ।
ਹਾਂ, ਸੀਮੈਂਟ ਦੇ ਗੱਡੇ ਚਾੜਨੇ ਆ 10 ਉੱਪਰ ਚਾੜੋ ਯਾਰ, ਹਨਾ।
ਹਾਂਜੀ, ਜੋ ਮਰਜ਼ੀ ਵੀਰੇ, ਜੋ ਮਰਜ਼ੀ ਕਰ ਲਓ, ਰੂੜੀ ਪਾ ਲਓ।
ਮਤਲਬ ਅੱਜ ਕੱਲ ਇਹ ਟ੍ਰੈਂਡ ਹੈਗਾ। ਹਾਂ
ਹਾਂ, ਰੂੜੀ ਪਾ ਲਓ, ਜੋ ਮਰਜ਼ੀ ਕਰੀ ਜਾਓ।
ਸਹੀ ਗੱਲ ਹੈ, ਮਤਲਬ ਇਹ ਆਲ ਰਾਊਂਡਰ, ਇਹਦੇ ਨਾਲ ਜਿਹੜਾ ਮਰਜ਼ੀ ਕੰਮ ਕਰੋ।
ਹਾਂਜੀ ਹਾਂਜੀ,
ਲੈ ਮਿੱਤਰੋ, ਸਿਰਫ 3,60,000 ਦੇ ਵਿੱਚ ਨਾ ਤੁਹਾਨੂੰ ਇਹ ਮਿਲੂ। ਪਿੰਡ ਆਪਣਾ ਬਾਈ ਕੱਚਰ ਭੰਨ, ਹਾਂ, ਤਹਿਸੀਲ ਜੀਰਾ ਤੇ ਜ਼ਿਲ੍ਹਾ ਪੈ ਜਾਂਦਾ ਫਿਰੋਜ਼ਪੁਰ।
ਕੱਚਰ ਭੰਨ। ਹਾਂਜੀ ਹਾਂਜੀ,
ਤੇ ਜਿਹੜਾ ਇੱਧਰ ਖੜਾ ਬਈ ਆਹ ਨਿਊ ਹਾਲੈਂਡ 3230 3230, ਤੇ ਇਹਦੇ ਬਾਰੇ ਵੀ ਆਪਾਂ ਦੱਸ ਦਈਏ ਕਿੰਨਾ ਮਾਡਲ ਆ।
ਫਿਰੋਜ਼ਪੁਰ ਵੀਰੇ। ਇਹ 32 ਦੀ 30 ਹੈ ਜੀ। ਹਾਂਜੀ, ਇਹ ਪਹਿਲੀ ਗੱਲ ਤਾਂ ਇਹ ਤੇਲ ਖਾਂਦਾ ਹੀ ਨਹੀਂ, ਖਾਂਦਾ ਹੀ ਨਹੀਂ, ਇਹਦਾ ਬਹੁਤ ਘੱਟ ਤੇਲ ਖਾਂਦਾ ਜੀ।
ਇਹਦਾ ਖਰਚਾ ਹੀ ਕੋਈ ਨਹੀਂ। ਜਿਵੇਂ ਐ ਕਹਿ ਦਈਏ ਵੀ ਮੋਟਰਸਾਈਕਲਾਂ ਦੇ ਵਿੱਚੋਂ ਪਲਟੀਨਾ, ਵੀ ਟਰੈਕਟਰਾਂ ਦੇ ਵਿੱਚੋਂ ਇਹ ਪਲਟੀਨਾ।
ਮੈਂ ਹਾਂ ਮੋਟਰਸਾਈਕਲ ਅਸੀਂ ਬੇਲਰ ਚਲਾਇਆ ਵੀ ਇਹਨੂੰ ਭੁੱਲ ਹੀ ਜਾਂਦੇ ਪਾ ਕੇ, ਵੀ ਜਦੋਂ ਮੰਨ ਲਓ ਚੱਲੀ ਜਾਂਦੇ ਨਾ, ਭੁੱਲ ਹੀ ਜਾਂਦੇ ਤੇਲ ਪਾ ਕੇ, ਇੰਨਾ ਘੱਟ ਖਾਂਦੇ ਤੇਲ ਕਰਮਾਂ ਵਾਲੇ, ਨਹੀਂ ਖਾਂਦੇ।
ਹਾਂ ਅੱਛਾ, ਤੇਲ ਨਹੀਂ ਬਾਈ ਕਹਿੰਦਾ ਖਾਂਦਾ ਯਾਰ, ਆਸੇ ਵਰਗਾ ਹੈ। ਹੈਂ, ਤੇ ਮੈਨੂੰ ਇਹ ਦੱਸੋ ਬਈ ਇਹ ਮਾਡਲ ਕਿੰਨਾ ਸੀ?
ਹਾਂਜੀ ਹਾਂਜੀ ਹਾਂਜੀ, ਬਹੁਤ ਘੱਟ। ਇਹ ਹੈਗਾ 2004
2004 ਮਾਡਲ ਆ।
ਤੇ ਇਹਦਾ ਵੀ ਮਾੜੋ ਮਾੜੇ ਨਿਗਾ ਸਟਿੱਕਰ ਕਿਤੋਂ ਲੱਥਾ।
ਯਾਰ ਤੁਹਾਡੀ ਕੇਅਰ ਬਹੁਤ, ਤੁਹਾਡੀ ਸਾਂਭ ਬਹੁਤ ਆ ਬਈ, ਹਨਾ।
ਹਾਂ, ਵੇਖੋ ਮਾਰੋ।
ਅੰਦਰ ਲੱਗਦੀ ਚੀਜ਼ ਦਾ ਇਹੀ ਫਾਇਦਾ ਹੁੰਦਾ ਧਰਮੇ, ਤੂੰ ਇਹ ਲਾ ਲਾ ਵੀ ਜਿਹੜੀ ਚੀਜ਼ ਅੰਦਰ ਲੱਗਦੀ ਹੈ ਦੁੱਗਣੀ ਚੱਲ ਜਾਂਦੀ ਹੈ ਬਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਕਲਰ ਕਿਤੋਂ ਨਹੀਂ ਉਤਰਿਆ, ਬਿਲਕੁਲ ਨਵਾਂ ਜਿਵੇਂ ਕਹਿੰਦੀ ਇਹ ਸਾਰਾ ਸਿਸਟਮ ਪਿਆ ਬਾਈ, ਹਨਾ।
ਬਿਲਕੁਲ।
ਤੇ ਇਹ ਆ ਗਿਆ ਕੰਟਰੋਲ ਰੂਮ ਬਾਈ ਸਰ, ਹਨਾ, ਇੱਥੋਂ ਕੰਟਰੋਲ ਹੁੰਦਾ।
ਹਾਂਜੀ ਹਾਂਜੀ, ਇਹ ਉਹਦੇ ਦੋ ਲੱਗੇ ਆ ਜੈਕ, ਇਹਦੇ ਤਿੰਨ, ਇਹਦੇ ਵੱਖਰਾ ਲਵਾਇਆ, ਇੱਕ ਚੁੰਡੀ ਵਾਲਾ ਸਿਸਟਮ ਲੱਗਾ।
ਹਾਂਜੀ, ਅੱਛਾ, ਚੁੰਡੀ ਦਾ ਮਤਲਬ
ਇਹ ਆਹ ਚੁੰਡੀ ਵਾਲੀ ਪੈਪ ਆਵੇ ਆਵੇ ਲੱਗੀ, ਇਹਨੂੰ ਭਲਕੇ ਨਾ ਮੰਨ ਲਓ ਆਹ ਬਾਗਟ ਇੱਥੋਂ ਲੈ ਜੂਗੀ, ਲੈ ਕੇ ਤੇ ਇਹਨੂੰ ਚੁੰਡੀ ਵਾਲਾ ਸਿਸਟਮ ਲੱਗ ਜੂ।
ਓਕੇ, ਹਾਂਜੀ।
ਮੰਨ ਲਓ ਕਿਸੇ ਨੇ ਕੋਲ ਲੱਦਣਾ ਤੇ ਇਹਨੇ ਉੱਤੋਂ ਉੱਥੋਂ ਹੀ ਫੜ ਲੈਣੀ ਆ ਆਪੇ, ਐਂ ਘੁੱਟ ਕੇ ਫੜ ਲੈਣ।
ਅੱਛਾ, ਉਹ ਠੀਕ ਹੈ।
ਹਾਂ ਹਾਂਜੀ, ਚੁੰਡੀ ਉਹਨੂੰ ਚੁੰਡੀ, ਹਾਂ ਹਾਂਜੀ ਹਾਂਜੀ, ਆਪੇ ਘੁੱਟ ਕੇ ਤੇ ਆਪੇ ਸਿੱਟ ਦਿੰਦੀ ਹੈ, ਕੋਈ ਬੰਦੇ ਦੀ ਲੋੜ ਨਹੀਂ ਥੱਲੇ ਪਾਉਣ ਦੀ, ਆਪੇ ਚੱਕ ਲੈਣੀ ਹੈ।
ਇਹ ਤਾਂ ਹੈਗੀ ਐਂ ਚੱਕਣ ਵਾਲੀ, ਤੇ ਉਹ ਹੁੰਦੀ ਹੈ ਮਤਲਬ ਜਿਵੇਂ ਸਿੰਗਲ ਗੱਠ ਹੈ, ਉਹਨੂੰ ਐਂ ਘੁੱਟ ਲਿਆਉਂਦੀ ਹੈ। ਇਹ ਚੀਜ਼ ਵੀ ਹੋਰ ਘੈਂਟ ਆ ਬਾਈ।
ਹਾਂਜੀ
ਇਹ ਮੈਂ ਕਈ ਵਾਰ ਨੋਟ ਕੀਤੀ ਨਾ, ਜਦੋਂ ਐ ਐ ਗੱਠਾਂ ਇਦਾਂ ਫੜ ਕੇ ਐ ਚੱਕ ਲਿਆਉਂਦੀ ਆ।
ਹਾਂਜੀ ਹਾਂਜੀ ਹਾਂ, ਆਪੇ ਆਪੇ ਚੱਕ ਲੈਂਦਾ ਜੀ। ਉਹ ਇਹ ਅੱਡ ਲਵਾਇਆ ਸਿਸਟਮ, ਇਹ ਲੈ ਕੇ ਤੇ ਲੱਗ ਜੂ।
ਸਹੀ ਗੱਲ ਹੈ ਹਨਾ। ਇਹਦੇ ਉੱਪਰ ਕਿੰਨਾ ਕੁ ਖਰਚਾ ਆ ਗਿਆ ਹੋਊ ਬਈ ਅਲੱਗ ਲਵਾਉਣ ਤੇ?
ਹਾਂਜੀ, ਇਹ ਤੇ 13,000 ਰੁਪਇਆ ਐਕਸਟਰਾ ਲੱਗਾ।
ਅੱਛਾ, 13,000 ਰੁਪਏ ਮਤਲਬ।
ਦੂਜੇ ਨੰਬਰ ਇਹ ਆ, ਇਹਦਾ ਵੱਖਰਾ ਲਵਾਇਆ ਤੇਲ ਵਾਲਾ ਸਿਸਟਮ ਇਹਦਾ।
ਹਾਂ, ਆਹ ਵਾਲਾ
ਇਹ ਉਹਦੇ ਨਾਲੋਂ ਸਪੀਡ ਬਾਹਲੀ ਇਹਦੀ, ਇਹਦੀ ਇਹ ਤੇਜ਼ ਆ, ਇਹ ਤਾਂ ਬੜੀ ਛੇਤੀ ਸੱਟਦਾ ਜੱਕ।
ਇਹਦੀ ਸਪੀਡ ਇਹ ਉਦੋਂ ਤੇਜ਼ ਆ। ਅੱਛਾ ਜੀ,
ਹਾਂਜੀ, ਇਹ ਉਹਦੇ ਉਹ ਪਿਛਲੇ ਬੰਨੇ ਆਉਂਦਾ ਨਾ, ਇਹਦੇ ਵੱਖਰਾ ਲਵਾਇਆ ਸਿਸਟਮ।
ਹਾਂਜੀ, ਇਹ ਅੱਗਿਓਂ ਕਰਵਾਤਾ ਇਹਦਾ।
ਆਵੇ ਇਹ ਵੇਖੋ, ਪੁਲੀ ਪੋਇਆ ਵਿੱਚ ਨਾਲ ਪੁਲੀ ਲੱਗੀ ਜਾਵੇ। ਆ ਵੇਖੋ, ਸਿੱਧੀ ਲਵਾਈ ਨਾ ਉਹਦੇ ਨਾਲ।
ਸਿੱਧੀ ਪੁਲੀ ਆਉਂਦੀ ਅੰਦਰੋਂ ਬਈ।
ਹਾਂਜੀ, ਵਿੱਚੋਂ ਪਾਈ ਇਧਰੋਂ, ਇਹ ਸਿੱਧਾ ਲੱਗਾ।
ਇੰਜਨ ਉਂਜਨ ਤਾਂ ਬਈ ਇਹ ਵੀ ਪੂਰਾ ਓਕੇ, ਪਰ ਮਾੜਾ ਜਦੋਂ ਕੰਮ ਹੀ ਨਹੀਂ ਕਰਦਾ ਫਿਰ।
ਉਹ ਮੈਂ ਵੀਰੇ ਆਪਾਂ ਝੂਠ ਮਾਰਨਾ ਕਾਹਦਾ, ਯਕੀਨ ਕਰ ਜਾਣੀ ਜਦੋਂ ਬਾਈ ਜੀ ਨਾ ਕਲੱਚ ਪਲੇਟਾਂ ਮਾੜਾ ਮੋੜ ਜੇ, ਮੈਂ ਕਿਹਾ ਪਾ ਦੇ ਸਾਰਾ ਕੁਛ ਨਵਾਂ, 30,000 ਰੁਪਈਆ ਮੈਂ ਆਪ ਲਾ ਕੇ ਆਇਆ।
ਹਾਂਜੀ, ਹਾਂ, ਇਹਦੇ ਉੱਪਰ
ਹਾਂ, ਐਨ ਓਕੇ ਕਰਾਇਆ।
ਓਕੇ। ਉਹ 99 ਮਾਡਲ ਸੀ, ਇਹ ਹੈਗਾ 5 ਮਾਡਲ, 4 ਮਾਡਲ, 4 ਮਾਡਲ।
ਹਾਂ ਹਾਂ, ਇਹ ਚਾਰ ਮਾਡਲ ਹੈ ਜੀ। ਹਾਂਜੀ,
ਓਕੇ, ਤੇ ਇੱਕ ਇਹਦੇ ਵਿੱਚ ਕੁਆਲਿਟੀ ਉਹ ਵੱਧ ਗਈ ਵੀ ਜਿਹੜਾ ਇਹਦੇ ਚੁੰਡੀ ਸਿਸਟਮ ਲੱਗਿਆ ਹੋਇਆ ਹਨਾ।
ਚੁੰਡੀ ਸਿਸਟਮ ਇਹਦੇ ਲੱਗਾ।
ਧਰਮੇ ਇਹਦੀ ਜੇ ਗੱਲ ਕਰੀਏ ਲਗਭਗ ਟਾਇਰ ਚਾਰੇ ਹੋਣਗੇ ਬਈ 30 ਤੋਂ 35 ਕੁ ਪੈਸੇ ਬਈ ਹਨਾ।
ਇੰਨੇ ਕੁ ਵੀਰੇ, ਇਹਦੇ ਤੇ ਤਾਂ ਮਰਦੇ ਹੀ ਨਹੀਂ ਵੀਰੇ ਟਾਇਰ ਆ, ਇੰਨੇ ਖੜੇ ਇੱਥੇ ਕਿਤੇ ਗਏ ਹੀ ਨਹੀਂ, ਇੱਥੇ ਮੰਨੋ ਹੀ ਜਾਂਦੇ ਹੀ ਨਹੀਂ ਇਹਦੇ ਤੇ, ਇਹ ਤੇ ਨਹੀਂ ਖਰਾਬ ਹੁੰਦੇ।
ਹਾਂ, 30 ਤੋਂ 35 ਪੈਸੇ ਇਹਦੇ ਟਾਇਰ ਹੈਗਾ। ਹਾਂ, ਇਹਨੇ ਜਾਣਾ ਹੀ ਕਿਤੇ ਨਹੀਂ। ਅੱਛਾ, ਇੱਥੇ ਹੀ ਖੜੇ ਨੇ। ਹਾਂ, ਤੇ ਇਹਦੇ ਵਿੱਚ ਉਦਾਂ weight ਲੱਦਿਆ ਹੁੰਦਾ ਬਈ ਤੁਹਾਡਾ, ਹੈਂ?
ਹਾਂਜੀ, ਇਹਦੇ ਚ ਬਜਰੀ ਪਾਈ ਆ ਮਗਰੋਂ ਵਜਨ, ਇਹ ਤੇ ਵੇਟ ਆ ਨਾਲ ਦੇ ਦਾਂਗੇ, ਕੋਈ ਚੱਕਰ ਨਹੀਂ, ਆਪਾਂ ਕਰਨੇ ਆ।
ਅੱਛਾ, ਹਾਂ, ਇਹਦੇ weight ਮਤਲਬ ਉਤਰੇ ਹੋਏ ਆ, ਇਹ ਆਪਾਂ ਨਾਲ ਦਵਾਂਗੇ।
ਹਾਂ, ਇਹ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ।
ਓਕੇ ਓਕੇ।
ਹਾਂਜੀ,
ਤੇ ਬਈ ਇਹਦੀ ਕੀ ਡਿਮਾਂਡ ਆ?
ਇਹਦੀ ਵੀ ਉੱਥੇ ਕੀ ਕਰ ਲਈਏ
ਹੈਂ, 385?
385,
385 ਦੇ ਵਿੱਚੋਂ ਐਂ ਕਰ, ਇਹਦਾ ਵੀ ਲੈਸ ਕਰ, ਕਿੰਨੇ ਕੁ ਦਾ ਦਵਾਂਗੇ ਆਪਾਂ?
ਇਹ ਵੀ ਉੱਥੇ ਕੁ ਦੇ ਦਾਂਗੇ ਫਿਰ, ਉੱਥੇ ਕੁ ਦੇ ਦਾਂਗੇ ਵੀ।
ਹੈਂ, ਮਤਲਬ 360 ਕੁ ਦਾ?
ਤਾਂ 3.5 ਦਾ ਹੀ ਦੇ ਦਾਂਗੇ, ਛੱਡ 3.5 ਦਾ ਹੀ ਦੇ ਦਾਂਗੇ।
ਲੈ ਮਿੱਤਰੋ ਆਜੋ ਕਰਾਂ 3.5 ਦਾ। ਚੱਕ ਵੀ ਮਿੱਤਰੋ, 3.5 ਦੇ ਵਿੱਚ ਇਹ ਬਣ ਜੂ। ਉਹਦਾ ਨਹੀਂ ਆਪਾਂ 3.5 ਕਹਿੰਦੇ, ਉਹ 360 ਦਾ, ਇਹ 3.5 ਦਾ ਦੇ ਦਾਂਗੇ।
ਪੱਕਾ ਵਾ ਨਹੀਂ, ਉਹ ਉਹਨੇ ਕੁ 60, ਹਾਂ 3.5 ਦਾ ਦੇ ਦਾਂਗੇ। ਹਾਂ, ਕੰਮ ਓਕੇ ਆ, ਕੰਮ ਵੱਲੋਂ ਕੋਈ ਤਸੱਲੀ ਬੇਧੜਕ ਹੋ ਕੇ ਲੈ ਜੇ ਵੀਰ।
ਤੇ ਲਾਡੀ ਤੁਹਾਡਾ ਨੰਬਰ ਦੱਸਿਓ ਬਈ।
ਹਾਂ ਹਾਂਜੀ, ਬਿਲਕੁਲ ਬਿਲਕੁਲ ਵੀਰੇ,
ਓਕੇ, ਵੈਸੇ ਘਰਾਂ ਦੇ ਵਿੱਚੋਂ ਤਸੱਲੀ ਵਾਲੀ ਚੀਜ਼ ਮਿਲ ਵੀ ਜਾਂਦੀ ਹੈ, ਤੇ ਬਾਕੀ ਆਪਾਂ ਸਾਰਾ ਕੁਝ ਦਿਖਾ ਵੀ ਤਾਂ ਵੀ ਬਾਈ ਦੇ ਘਰੇ ਖੜੇ ਆ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਵੀਰੇ ਲਾਡੀ ਤੁਹਾਡਾ ਨੰਬਰ ਦੱਸਿਓ ਕਿਹੜਾ ਚੱਲਦਾ?
ਨੰਬਰ ਮੇਰਾ ਹੈਗਾ 8729 06097 97।
ਹਾਂਜੀ, 06097। ਓਕੇ, ਤੇ ਇੱਕ ਚੀਜ਼ ਤੁਸੀਂ ਹੋਰ ਕਹਿੰਦੇ ਸੀ ਵੀ ਕੋਈ ਮਸ਼ੀਨ ਆਪਣੇ ਲਈ ਵਿਕਾਊ ਆ
ਹਾਂਜੀ, ਆਪਣੇ ਕੋਲ ਮਸ਼ੀਨ ਆ ਸ਼ਕਤੀਮਾਨ ਦੀ ਇੱਕ ਸਿਆੜ ਵਾਲੀ।
ਸ਼ਕਤੀਮਾਨ ਦੀ, ਉਹ ਵੀ ਦਿਖਾ ਦਈਏ ਆਪਾਂ।
ਹਾਂਜੀ, ਉਹ ਵੀ ਵਿਖਾ ਦਿਓ।
ਲੈ ਮਿੱਤਰੋ ਆਜੋ ਕਰ, ਇੱਕ ਤੁਹਾਨੂੰ ਮਸ਼ੀਨ ਵੀ ਦਿਖਾਉਣੇ ਆ।
ਮਸ਼ੀਨ ਵਿਖਾ।
ਆਹ ਮਸ਼ੀਨ ਵਿਕਾਊ ਆ ਬਾਈ, ਇਹ ਕਿਹੜਿਆਂ ਦੀ ਆ?
ਹਾਂਜੀ, ਆਪ ਜੀ, ਇਹ ਆਪਣੇ ਸ਼ਕਤੀਮਾਨ ਵਾਲਿਆਂ ਦੀ ਹੈ।
ਸ਼ਕਤੀਮਾਨ ਵਾਲਿਆਂ ਦੀ ਆ। ਇਹ ਹੈਗੀ ਸਿੰਗਲ ਉਹਦੇ ਲਈ ਹਨਾ, ਖੁੱਡ ਵਾਲੀ।
ਹਾਂਜੀ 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 ਹਾਂਜੀ, ਸਿੰਗਲ ਸਿੰਗਲ।
ਓਕੇ, ਇਹ ਕਿੰਨਾ ਮਾਡਲ ਕਿੰਨਾ ਬਾਈ ਇਹ?
ਇਹ ਬਾਈ,
22 ਮਾਡਲ ਹੈ। ਓਕੇ।
ਹਾਂਜੀ
ਤੇ ਆਹ ਸਮੈਤ ਇਹਦੀ ਜਿਵੇਂ ਕਹਦੀ ਬੂਮ ਸਾਰਾ?
ਹਾਂ, ਇਹ ਆਪਣਾ ਹਬੂਮ ਇਹਦਾ ਉਤਲਾ।
Okay okay okay.
ਆਹ ਚੱਕਰੀ ਵੀਰੇ ਆ 4 ਕਿੱਲੇ ਵੱਡੇ ਆ, ਆ ਨਵੀਂ ਪਵਾਈ ਆ।
ਅੱਛਾ, ਆਹ ਚੱਕਰੀ।
ਹਾਂਜੀ ਹਾਂਜੀ। ਇੱਕ ਇਹਦੇ ਵਿੱਚ ਨਾ ਟੋਕਿਆਂ ਵਾਲਾ ਹੁੰਦਾ ਧੁਰਾ ਵਿੱਚ, ਹਾਂ, ਉਹ ਜਿਹੜਾ ਘੁੰਮਣ ਵਾਲਾ, ਉਹ ਵੀ ਨਵਾਂ ਪਾਇਆ, ਟੋਕੇ ਬਿਲਕੁਲ ਨਵੇਂ ਆ।
ਹਾਂ ਹਾਂਜੀ ਹਾਂਜੀ।
5 ਕਿੱਲੇ ਵੱਡੇ, ਕੋਈ ਚੈੱਕ ਕਰਾ ਦਾਂਗੇ ਆਪਾਂ ਮੰਨ ਲਓ। ਉਹ ਆਪਣੇ ਕੋਲ ਪੁਰਾਣਾ ਪਿਆ ਵੀ ਉਹ ਵਿਖਾ ਸਕਦੇ, ਸਾਰਾ ਕੁਝ ਨਵਾਂ ਪਾਇਆ
ਓਕੇ, ਠੀਕ ਹੈ। ਜਾਣੀ ਕਿ ਇਹ ਕਹਿੰਦੀ ਹੈ ਵੀ ਹੁਣ ਇਹਦੀ ਗਾਰੰਟੀ ਹੈ, ਹੁਣ ਇਹ ਦੁਬਾਰੇ ਆਪਾਂ ਸਿਸਟਮ ਪਾ ਕੇ ਨਵੀਂ ਬਣਾ ਦਈਏ, ਐਂ ਲਾ ਲਓ।
ਪੂਰੀ ਪੂਰੀ ਨਾ ਜਮਾਂ। ਇਹ ਚੀਜ਼ਾਂ ਤੇ ਵੀਰੇ ਚੱਲਦੀ ਮਸ਼ੀਨ ਇਹ। ਮੰਨ ਲਓ ਆ ਚਰਾਇਆ ਨੇ ਮੰਨ ਲਓ ਟੋਕੇ ਲਾਉਣੇ ਆ ਤੇ ਉਹਨੇ ਵਿੱਚ ਮੰਨ ਲਓ ਵੀ ਪੱਠੇ ਸੱਟਣੇ ਬਾਹਰ ਉਹਦੇ ਨਾਲ ਹਾਂ ਫੜੇ ਹੁੰਦੇ ਪੱਖੇ ਸੱਟਣੇ ਹੋਣੇ ਤੇ ਟੋਕੇ ਹੁੰਦੇ ਮੇਨ ਨਾ ਇਹਦੇ।
ਹਾਂ, ਚੱਲਦੀ ਤੇ ਇਹਨਾਂ ਦੀ। ਹਾਂਜੀ। ਪੱਖੇ ਨੇ। ਹੂੰ ਹੂੰ
ਤੇ 22 ਮਾਡਲ ਆ ਤੇ ਵੱਡੇ ਅਸੀਂ ਆਪਦਾ ਹੀ ਹੈ।
ਸਾਬ ਦੀ ਕੱਟ ਰਹੇ ਹੋ।
ਪਹਿਲੇ ਸੀਜ਼ਨ ਜੋ 22 ਚ ਲਿਆਏ ਆ, 5 ਕਿੱਲੇ ਵੱਡੇ ਸੀ ਆਪਦੇ।
ਅੱਛਾ,
ਉਦੋਂ ਥੋੜੀ ਸਮੱਸਿਆ ਮੀਂਹ ਪੈ ਗਏ, ਆਪਦਾ ਹੀ ਵੱਡੇ ਆ। ਤੇ ਮਗਰੋਂ ਵੀ ਅਸੀਂ ਆਪਦੇ ਕੋਈ 20 25 30 ਕਿੱਲੇ ਵੱਢਦੇ ਨੇ ਬਸ।
ਓਕੇ। ਤੇ ਬਈ ਇਹ ਕਿੰਨੇ ਦੀ ਦਵਾਂਗੇ ਆਪਾਂ?
ਇਹ ਦੇ ਦਈਏ 1.80 ਦੀ ਦੇ ਦਈਏ।
180 ਦੀ ਦੇਣ ਲੈਣੀ ਆ ਕੋਈ ਇਹਦੇ ਵਿੱਚੋਂ ਰਹਿਤ ਹੋ ਜੂ?
ਓਕੇ ਜੀ। ਵੇਲਾ ਕਰਦੇ ਕਰਨੀ ਤੂੰ ਦਾ ਤੇਰੇ ਮਾਂ।
ਕਿੰਨੇ ਕੁ ਦੀ ਕਰਦੀ? ਲੈ ਦੱਸ ਦਈਏ ਹੁਣ, ਸੱਜਣ ਵੀਡੀਓ ਤਾਂ ਆਪਣੀ ਵੇਖ ਹੀ ਰਹੇ ਆ, ਕਿੰਨੇ ਕੁ ਦੀ ਦੇ ਦਈਏ?
ਹਾਂਜੀ ਹਾਂਜੀ। ਹੋਰ ਕਰਦੀ 5000।
5000 ਦੇਖ ਲੈ ਥੋੜਾ, ਮੈਂ ਤਾਂ ਕਹਿਣਾ ਵੱਧ ਕਰ ਦੇ ਮਾਨਤਾਨ ਜੇ ਤਾਂ ਹੈ।
ਤੂੰ ਦੱਸ ਦੇ, ਕੋਈ ਨਹੀਂ, ਤੂੰ ਦੱਸ ਦੇ।
60 ਦੀ ਚੁਕਾ ਦਈਏ?
ਨਹੀਂ ਧੱਕਾ ਦਾ।
ਹਾਂ, ਚੱਲ 70 ਦੀ ਹੋ ਜੂ, ਠੀਕ ਹੈ। ਲੈ ਮਿੱਤਰੋ ਆਜੂ 1,70,000 ਦੀ, ਠੀਕ ਹੈ।
ਚੱਲ ਠੀਕ ਹੈ, ਇਹਨੇ ਦੀ ਦੇਣੀ ਆ ਵੀ ਸਾਹਿਬ ਟੈਕਸਨ।
ਠੀਕ ਹੈ ਜੀ। ਹਾਂ, ਤੇ ਲੈ ਮਿੱਤਰੋ ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚਲਾ ਤਾਂ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਫੋਨ ਤੇ ਕਰ ਲਿਓ।